ਲੋ ਜੀ, ਅੱਜ ਅਸੀਂ ਇੱਕ ਤੁਹਾਨੂੰ ਵੀਡੀਓ ਨਵੀਂ ਲੈ ਕੇ ਆਏ ਆਂ। ਫਾਰਮ ਟਰੈਕ ਹੈ ਜੀ, 3600 ਵਾਲਾ ਹੀ ਵੈਸੇ ਟਰੈਕਟਰ ਹੁੰਦਾ ਜੀ ਇਹ 3600 ਇਹ। ਆਪਾਂ ਇਹਦਾ ਫਰੰਟ ਐਕਸਲ ਮੂਹਰੇ 855 ਟਰੈਕਟਰ ਦਾ ਪਾਇਆ। ਆ ਬਈ ਦਿਖਾ ਦਿਓ। ਇਹ ਦੇਖੋ ਜੀ, ਇਹ ਸਵਰਾਜ 855 ਦਾ ਫਰੰਟ ਐਕਸਲ ਪਾਇਆ। ਇੱਧਰ ਨੂੰ ਮਾਰ ਬਈ ਜੈਕ ਨੂੰ। ਤੇ ਆ ਜਿਹੜਾ ਚੁੱਲ੍ਹਾ ਜੀ ਇਹਦਾ, ਇਹ ਅਸੀਂ ਆਪ ਤਿਆਰ ਕਰਾਇਆ ਚੁੱਲ੍ਹਾ। ਇਹ ਵੀ ਪੁਰਜੇ ਠੋਸ ਹੈ ਜੀ, ਠੋਸ ਹੈ ਜੀ ਸਾਰੇ ਇਹ। ਤੇ ਫਰੰਟ ਐਕਸਲ ਆਪਾਂ ਤਾਂ ਪਾਇਆ ਵੀ ਇਹਦੀ ਛੋਹ ਨਹੀਂ ਵੱਢਣੀ ਪਈ। ਦੂਜੇ ਨਾਲ ਟਰੈਕਟਰ ਲੰਬਾ ਹੋ ਜਾਂਦਾ ਹੈ 60 ਵਾਲੇ ਹਿੱਸੇ ਨਾਲ, ਇਹਦੇ ਕਰਕੇ ਆਪਾਂ ਇਹਦੀ ਛੋਹ ਨਹੀਂ ਵੱਢੀ, ਇਹਨੂੰ ਕੈਂਚੀ ਹਿੱਸਾ ਪਾਤਾ ਵੀ ਇਹਦੇ ਵਿੱਚ ਟਰੈਕਟਰ ਦੀ ਲੁੱਕ ਜ਼ਿਆਦਾ ਵਧੀਆ ਰਹਿੰਦੀ ਹੈ। ਤੇ ਇੱਕ ਇਹ ਪਾਵਰ ਸਟੀਅਰਿੰਗ ਕਰਿਆ ਅਮਰ। ਫਰੰਟ ਐਕਸਲ ਹੀ 855 ਵਾਲਾ ਪਾਤਾ ਇਹਦੇ 'ਚ। ਤੇ ਚੁੱਲ੍ਹਾ ਇਹਦਾ ਬਣਾਤਾ ਸੀ ਆਪ, ਲੋਹੇ ਦਾ ਸਾਰਾ ਚੁੱਲ੍ਹਾ ਬਣਾਇਆ ਜੀ ਇਹ। ਕਿ ਜਿਹੜਾ 3600 ford ਹੁੰਦਾ ਜੀ, ਉਹਦੇ ਉੱਪਰ ਤੇ ਹਿੱਸਾ ਫਸਦਾ, ਇਹਦੇ ਅਸੀਂ ਹੇਠ ਤੇ ਹਿੱਸਾ ਪੈਂਦਾ ਕਰਿਆ ਇਹ। ਤੇ ਜੈਕ ਵੀ ਇਹਨੂੰ 855 ਵਾਲਾ ਨਵੇਂ ਮਾਡਲ ਵਾਲਾ ਲਾਇਆ ਤੇ ਪਾਵਰ ਸਟੀਅਰਿੰਗ ਕੀਤਾ ਇਹ। ਇੱਧਰ ਨੂੰ ਵੀ, ਉੱਧਰ ਪਰਲੇ ਪਾਸੇ। ਤੇ ਇਹ ਡਬਲ ਕਲੱਚ ਵੀ ਕਰਿਆ ਜੀ, ਨਵੇਂ ਮਾਡਲ 'ਚ ਸਾਰਾ ਡਬਲ ਕਲੱਚ ਹੈ, PTO reverse ਹੈ, ਗੇਅਰਾਂ 'ਚ ਇਹਦੀ ਸ਼ਾਫਟ ਘੁੰਮਦੀ ਹੈ। ਟਾਪਾ ਇਹਦੇ ਪਰ 60 55 ਵਾਲਾ ਧਰਤਾ। ਤੇ ਉਧਰ ਨੂੰ ਜੈਕ ਬਈ ਦਿਖਾ ਦੇ। ਲਿਫਟ ਪੰਪ ਦੇਖੋ ਇਹਦੇ, ਲਿਫਟ ਪੰਪ ਤਾਂ ਚਲੋ ਪਹਿਲਾਂ ਹੋਰ ਭਰਾ ਵੀ ਐਕਣਾ ਹੀ ਲਾਉਂਦੇ ਆ 3600 ਦਾ ਹੀ, ਜਿੱਕਣ 3600 ਨੂੰ ਜਿੱਕਣਾ ਪੰਪ ਆਉਂਦਾ ਹੈ, ਉਹ ਪੰਪ ਐਦਾਂ ਹੀ ਆ ਜੀ। ਤੇ ਲਿਫਟ ਆਹ ਪਾਵਰ ਵਾਲਾ ਆਪਾਂ ਐਦਾਂ ਲਾਤਾ। ਤੇ ਪਾਵਰ ਵਾਲੀ ਫਿਟਿੰਗ ਦੇਖ ਲਓ ਆਪਾਂ ਕਰੀ ਆ। ਟੈਂਕੀ ਆ ਭਰਾ ਸੋਨਾਲੀਕਾ ਵਾਲੀ, ਉਹ ਫਾਰਮ ਟਰੈਕ ਵਾਲੀ ਲੱਗਦੀ ਐਦਾਂ ਹੀ, ਬਾਕੀ ਸਾਰਾ ਕੁਝ ਉੱਦਾਂ ਹੀ ਹੈ। ਤੇ ਹਿੱਸੇ ਦਾ ਬਸ ਆ ਨਵਾਂ ਆਪਾਂ ਸਾਰਾ ਕੰਮ ਕਰਿਆ ਵੀ ਜਿਵੇਂ ਹੁਣ ਟਰੈਕਟਰ ਦੀ ਸ਼ੋਅ ਕੱਟਣੀ ਪੈ ਜਾਂਦੀ ਹੈ ਤੇ ਮੱਥਾ ਵੱਢਣਾ ਪੈ ਜਾਂਦਾ, ਬੁਰਾ ਲੱਗਦਾ ਹੈ। ਹੁਣ ਇਹਦਾ ਮੱਥਾ ਨਹੀਂ ਵੱਢਿਆ ਆਪਾਂ ਨੇ, ਕੈਂਚੀ ਹਿੱਸਾ ਪਾਤਾ ਇਹਦੇ 'ਚ। ਹੁਣ ਮਤਲਬ ਟਰੈਕਟਰ ਦੀ ਲੰਬਾਈ ਵੀ ਨਹੀਂ ਵਧੀ ਹੈਗੀ ਤੇ ਟਰੈਕਟਰ ਵੀ ਆਪਾਂ ਨੂੰ ਜ਼ਿਆਦਾ ਲੁੱਕ ਵੀ ਖੜੇ ਦੀ ਜ਼ਿਆਦਾ ਲੱਗਦੀ ਹੈ। ਸਪੈਂਡਲ ਇਹਦੇ ਮੋਟੇ ਹੋ ਗਏ, ਵੀ ਟੁੱਟਣ ਦਾ ਵੀ ਕੋਈ ਹੁਣ ਖਤਰਾ ਨਹੀਂ ਹੈਗਾ। ਟਰੈਕਟਰ ਦੀ ਚਲਾਈ ਵੀ ਇੱਕ ਨੰਬਰ ਹੈ। ਟਰੈਕਟਰ ਦਾ ਸਟੀਅਰਿੰਗ ਵੀ ਤੁਹਾਨੂੰ ਮੋੜ ਕੇ ਦਿਖਾ ਦਿੰਦੇ ਆ। ਚੱਲ ਬਾਈ, ਮੋੜ ਕੇ ਦਿਖਾ ਬਈ ਸਟੀਅਰਿੰਗ ਦਾ। ਦਿਖਾ ਦੇ ਬਈ ਇੱਧਰ ਤੇ। ਦੂਏ ਪਾਸੇ ਨੂੰ ਚੱਕ। ਮੂਹਰੇ ਤੇ ਫਰੰਟ ਇੱਕ ਦਿਖਾ ਦੇ ਮੂਹਰੇ ਤੇ। ਅੱਗੇ ਤੇ ਜੈਕ ਵੀ ਸਾਰੇ ਜੈਕ ਮੁੜਦੇ ਦੀ, ਜੈਕ ਉੱਥੇ ਮੁੜਦੇ ਦੀ।